ਅ, ਸਤਿ ਸ੍ਰੀ ਅਕਾਲ ਜੀ ਸਾਰੇ ਬੁਢਲਾਡਾ ਵਾਸੀਆਂ ਨੂੰ। ਮੇਰਾ ਨਾਮ ਡਾਕਟਰ ਔਰੇਲੀਆ ਗੋਇਲ ਹੈ। ਮੈਂ ਚਮੜੀ ਰੋਗਾਂ ਦੀ ਸਪੈਸ਼ਲਿਸਟ ਹਾਂ ਤੇ ਮੈਂ ਇੱਥੇ ਸਰਕਾਰੀ ਹਸਪਤਾਲ ਵਿਖੇ ਮੇਰੀ ਜੁਆਇਨਿੰਗ ਹੋਈ ਸੀਗੀ। ਅੱਜ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇੱਕ ਕਾਫੀ ਵੱਡਾ ਕੈਂਪ ਲੱਗਿਆ ਹੈ, ਜਿਸ ਲਈ ਬੜ੍ਹ ਚੜ੍ਹ ਕੇ ਸਾਰੇ ਮੈਂਬਰਾਂ ਨੇ ਬਹੁਤ ਹੀ ਵਧੀਆ ਇਹ ਕੈਂਪ ਦੀ ਆਰਗੇਨਾਈਜ਼ ਕੀਤਾ ਹੋਇਆ ਹੈਗਾ ਹੈ ਤੇ ਮੈਨੂੰ ਬਹੁਤ ਹੀ ਖੁਸ਼ੀ ਹੈ ਕਿ ਮੈਂ ਇਹਨਾਂ ਦੇ ਥਰੂ ਜਿੰਨੇ ਵੀ ਆਪਣੇ ਇੱਥੇ ਵਾਸੀ ਹਨ, ਉਹਨਾਂ ਦੀ ਸੇਵਾ ਕਰਨ ਦੇ ਵਿੱਚ ਅ, ਮੇਰਾ ਇੱਕ ਯੋਗਦਾਨ ਹੋ ਰਿਹਾ ਹੈਗਾ ਹੈ ਤੇ ਮੈਂ ਸਭ ਦੀ ਬਹੁਤ ਧੰਨਵਾਦੀ ਹਾਂ। ਅ, ਸ਼ੁਕਰੀਆ ਸਾਰਿਆਂ ਦਾ।
ਹਾਂਜੀ, ਅੱਜ ਸਾਡੇ ਸਰਕਾਰੀ ਹਸਪਤਾਲ ਦੇ ਵਿੱਚ ਦੋ ਬਹੁਤ ਹੀ ਮਾਹਰ ਡਾਕਟਰ ਜੋ ਚਮੜੀ ਦੇ ਰੋਗਾਂ ਦੇ, ਨੱਕ, ਕੰਨ, ਗਲੇ ਰੋਗਾਂ ਦੇ ਡਾਕਟਰ ਆਏ ਸੀਗੇ। ਪਤਾ ਲੱਗਿਆ ਸੀ ਕਿ ਬਹੁਤ ਹੀ ਮਾਹਰ ਡਾਕਟਰ ਨੇ, ਤਾਂ ਅਸੀਂ ਕੋਈ ਲੋੜਵੰਦ ਜੋ ਇਲਾਜ ਨਹੀਂ ਕਰਾ ਸਕਦੇ, ਪੈਸਾ ਖਰਚ ਨਹੀਂ ਕਰ ਸਕਦੇ, ਸੋ ਅੱਜ ਪੰਦਰਾਂ ਜੂਨ ਨੂੰ ਅਸੀਂ ਉਹਨਾਂ ਦੋਨੋਂ ਮਾਹਰ ਡਾਕਟਰਾਂ ਦਾ, ਜੋ ਚਮੜੀ ਦੇ ਰੋਗਾਂ ਦੇ ਡਾਕਟਰ ਗੋਇਲ ਜੀ ਅਤੇ ਨੱਕ, ਕੰਨ, ਗਲੇ ਦੇ ਡਾਕਟਰ ਨਿਤਿਨ ਜੀ, ਸੋ ਉਹਨਾਂ ਨੂੰ ਅੱਜ ਪੰਚਾਇਤੀ ਧਰਮਸ਼ਾਲਾ ਦੇ ਵਿੱਚ ਬੁਲਾ ਕੇ ਅਸੀਂ ਕੈਂਪ ਲਾ ਰਹੇ ਹਾਂ, ਫ੍ਰੀ ਦਵਾਈਆਂ ਦੇ ਰਹੇ ਹਾਂ ਤਾਂ ਜੋ ਲੋੜਵੰਦ ਆਪਣਾ ਇਲਾਜ ਕਰਾ ਸਕਣ। ਇਹਦੇ ਵਿੱਚ ਸ਼ਹਿਰ ਦੀਆਂ ਬਹੁਤ ਸੰਸਥਾਵਾਂ ਦਾ ਸਹਿਯੋਗ ਰਿਹਾ ਹੈ। ਸੋ ਸਾਰਿਆਂ ਦਾ ਧੰਨਵਾਦ, ਜੀ ਆਇਆਂ ਹੈ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਅਨੇਕਾਂ ਸਮਾਜ ਭਲਾਈ ਕਾਰਜ ਕੀਤੇ ਜਾ ਰਹੇ ਨੇ। ਜਿਸ ਤਰ੍ਹਾਂ ਸਾਡੇ ਸਿੰਗਲਾ ਸਾਹਿਬ ਜੀ ਨੇ ਕਿਹਾ ਕਿ ਸੰਸਥਾਵਾਂ ਨੂੰ ਸਹਿਯੋਗ ਦੇਣ ਦੀ ਲੋੜ ਹੈ ਤਾਂ ਜੋ ਉਹ ਖੁੱਲ੍ਹ ਕੇ ਕੰਮ ਕਰ ਸਕਣ।
ਅੱਜ ਪੰਦਰਾਂ ਜੂਨ ਦਿਨ ਐਤਵਾਰ ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਨੱਕ, ਕੰਨ, ਗਲੇ ਤੇ ਚਮੜੀ ਰੋਗਾਂ ਦਾ ਜਿਹੜਾ ਮੁਫਤ ਕੈਂਪ ਲਗਾਇਆ ਜਾ ਰਿਹਾ, ਬੜਾ ਸ਼ਲਾਘਾਯੋਗ ਹੈ। ਡਾਕਟਰਾਂ ਦੀ ਟੀਮ ਉਰੇ ਪਹੁੰਚੀ ਹੈ। ਡਾਕਟਰ ਨਿਤਿਨ ਕੁਮਾਰ ਤੇ ਡਾਕਟਰ ਮੈਡਮ ਗੋਇਲ ਉਰੇ ਪਹੁੰਚੇ ਨੇ ਤੇ ਜਿਹੜੀ ਸਾਡੇ ਆਲੇ ਦੁਆਲੇ ਦੀਆਂ ਸਮਾਜਿਕ ਸੰਸਥਾਵਾਂ ਨੇ, ਇਹਨਾਂ ਦੇ ਨਾਲ ਉਹਨਾਂ ਦਾ ਵਿਸ਼ੇਸ਼ ਸਹਿਯੋਗ ਰਿਹਾ। ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਇੱਕ ਚੀਜ਼ ਜ਼ਰੂਰ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਦੱਸਣਾ ਚਾਹੂੰਗਾ ਕਿ ਪਿਛਲੇ ਲੰਬੇ ਸਮੇਂ ਤੋਂ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਵੱਖ-ਵੱਖ ਕੈਂਪ ਲਗਾਏ ਜਾ ਰਹੇ ਆ, ਅੱਖਾਂ ਦੇ ਕੈਂਪ, ਖੂਨਦਾਨ ਕੈਂਪ, ਹਰ ਤਰ੍ਹਾਂ ਦੇ ਸਮਾਜਿਕ ਸੇਵਾਵਾਂ ਦੇ ਵਿੱਚ ਕੋਈ ਸ਼ੱਕ ਹੀ ਨਹੀਂ ਹੈਗਾ ਕਿ ਇਹ ਕਿੰਨੀ ਕੁ ਸੇਵਾ ਕਰ ਰਹੇ ਨੇ।